ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਕ੍ਰਾਈਮ ਰਿਪੋਰਟ ਦੇ ਨਾਲ। ਮੈਂ ਹਾਂ ਰਮੇਸ਼ ਕੁਮਾਰ। ਦੇਖ ਸਕਦੇ ਹੋ ਹੱਲੋ ਮਾਜਰੇ ਤੋਂ ਤਸਵੀਰਾਂ ਦੇਰ ਰਾਤ ਦੀਆਂ, ਜਿੱਥੇ ਫਾਇਰਿੰਗ ਹੋਈ ਹੈ ਇੱਕ ਘਰ ਦੇ ਵਿੱਚ। ਫਾਇਰਿੰਗ ਦੇ ਚਲਦੇ ਹੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ। ਆਖਰਕਾਰ ਕੌਣ ਹੈ ਇਹ ਦੋ ਨੌਜਵਾਨ ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ ਤਾਬੜਤੋੜ ਫਾਇਰਿੰਗ ਕਰਨ ਵਾਲੇ? ਚਾਰ ਤੋਂ ਪੰਜ ਰਾਉਂਡ ਦੱਸੇ ਜਾ ਰਹੇ ਜਿਹੜੇ ਫਾਇਰਿੰਗ ਕੀਤੀ ਗਈ ਹੈ। ਸਰਕਲ ਬਣਾ ਦਿੱਤਾ ਗਿਆ, ਮੌਕੇ ਤੇ ਫੋਰੈਂਸਿਕ ਟੀਮ ਮੌਕੇ ਤੇ ਨਮੂਨੇ ਇਕੱਠੇ ਕਰ ਰਹੀ ਹੈ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਆਫੀਸਰ ਵੀ ਮੌਕੇ ਤੇ ਹੈ। ਇਹ ਮੋਨੂ ਜਸਵਾਲ ਦਾ ਘਰ ਹੈ। ਇਹ ਉਹੀ ਮੋਨੂ ਹੈ ਜਿਹੜਾ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਕੁਝ ਦਿਨਾਂ ਪਹਿਲਾਂ ਉਹਨੂੰ ਅਰੈਸਟ ਕੀਤਾ ਸੀ ਇੱਕ ਫਾਇਰਿੰਗ ਦੇ ਮਾਮਲੇ 'ਚ, ਜਿਹੜੇ ਰਾਮ ਦਰਬਾਰ ਦੇ ਵਿੱਚ ਇੱਕ ਖੜੀ ਗੱਡੀ ਤੇ ਫਾਇਰਿੰਗ ਕੀਤੀ ਗਈ ਸੀ। ਉਸ ਕੇਸ 'ਚ ਮੋਨੂ ਨੂੰ ਗ੍ਰਿਫਤਾਰ ਕਰ ਲਿੱਤਾ ਸੀ। ਇਹ ਮੋਨੂ ਦਾ ਘਰ ਹੈ ਜਿੱਥੇ ਫਾਇਰਿੰਗ ਹੋਈ ਹੈ। ਮੋਨੂ ਜਸਵਾਲ ਉਹਦਾ ਨਾਮ ਹੈ ਤੇ ਹੱਲੋ ਮਾਜਰਾ ਰਹਿੰਦਾ ਹੈ। ਉਸ ਦੇ ਘਰ ਦੇ ਉੱਤੇ ਤਾਬੜਤੋੜ ਫਾਇਰਿੰਗ ਹੋਈ ਹੈ। ਚਾਰ ਤੇ ਪੰਜ ਰਾਉਂਡ ਫਾਇਰਿੰਗ ਦੱਸੇ ਜਾ ਰਹੇ ਹੈ। ਮੌਕੇ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਆਫੀਸਰ ਅਤੇ ਤਮਾਮ ਏਜੰਸੀਆਂ ਮੌਕੇ ਤੇ ਦਿਖਾਈ ਦੇ ਰਹੀਆਂ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਦੇ ਵਿੱਚ ਦੇਰ ਰਾਤ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ। ਤਾਬੜਤੋੜ ਫਾਇਰਿੰਗ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ। ਮੌਕੇ ਤੇ ਸੈਕਟਰ 31 ਥਾਣਾ ਪ੍ਰਭਾਰੀ ਰਾਜੀਵ, ਚੌਂਕੀ ਇੰਚਾਰਜ ਸੁਨੀਲ ਤੋਂ ਇਲਾਵਾ ਤਮਾਮ ਏਜੰਸੀਆਂ ਮੌਕੇ ਤੇ ਦਿਖਾਈ ਦੇ ਰਹੀਆਂ ਨੇ। ਫੋਰੈਂਸਿਕ ਟੀਮ ਮੌਕੇ ਤੇ ਹੈ, ਨਮੂਨੇ ਇਕੱਠੇ ਕੀਤੇ ਜਾ ਰਹੇ ਹੈ। ਜਦੋਂ ਪਹਿਲਾਂ ਫਾਇਰਿੰਗ ਹੋਈ ਤਾਂ ਘਰ ਦੇ ਜਿਹੜੇ ਲੋਕ ਸੀ ਉਸ ਘਰ 'ਚ, ਉਹਨਾਂ ਨੂੰ ਲੱਗਿਆ ਵੀ ਕੋਈ ਬਾਹਰ ਪਟਾਕੇ ਫੋੜ ਰਿਹਾ। ਉਸ ਤੋਂ ਬਾਅਦ ਤਾਬੜਤੋੜ ਫਾਇਰਿੰਗ ਹੋਈ। ਜਦੋਂ ਉਹਨਾਂ ਨੇ ਫਾਇਰਿੰਗ ਦੀ ਆਵਾਜ਼ ਜ਼ਿਆਦਾ ਸੁਣੀ ਤਾਂ ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਕੀਤਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦਾ ਬੇਟਾ ਸਾਨੂੰ ਦੱਸੇਗਾ। ਕੀ ਨਾਮ ਹੈ ਤੁਹਾਡਾ?
ਅਮਿਤ ਜੈਸਵਾਲ ਜੀ।
ਅਮਿਤ, ਪੂਰਾ ਮਾਮਲਾ ਕੀ ਸੀ? ਕੀ ਤੁਸੀਂ ਦੇਖਿਆ? ਕੀ ਪੂਰਾ ਇੰਸੀਡੈਂਟ ਹੋਇਆ ਹੈ?
भैया, पहले तो 11:30 बजे घर के बाहर गोली चली। उस टाइम पे घर वालों को ये लगा कि बाहर कोई पटाखे फोड़ रहा है। उस टाइम पे मैं आया, खाना खुना खा के मैं सोने जा रहा था। इन्होंने फिर 12:30 बजे भी फायरिंग करी है। मैं नीचे आया, मैं गालियाँ देने लग गया।
ਥੋੜੀ ਗੱਲ ਕੱਟੋ, ਦੋ ਵਾਰ ਫਾਇਰਿੰਗ ਹੋਈ ਹੈ?
हाँ जी, दो बार ही फायरिंग हुई है। तो जब मैं गालियाँ देने लग गया तो वो भाग गए भैया वो। हाँ जी।
ਫਿਰ?
फिर उसके बाद मैंने 112 पे कॉल करी, मैंने पुलिस बुलाई।
ਕਿੰਨੇ ਰਾਉਂਡ ਫਾਇਰ ਹੋਏ ਟੋਟਲ ਤੇ?
चार प्लस हुए हैं जी।
ਚਾਰ ਪਲੱਸ। ਕੁਝ ਪਹਿਚਾਣ ਹੋਈ ਹੈ, ਕੌਣ ਲੋਕ ਸੀ?
पहचान फिर कैमरे लगे हुए हैं उसमें, सीसीटीवी में।
ਪੁਲਿਸ ਨੂੰ ਜਿਹੜੀ ਸ਼ਿਕਾਇਤ ਦੀ, ਉਹਦੇ 'ਚ ਕੀ ਹੈ?
पुलिस में यही दिया कि मेरे घर पे दो बारी फायरिंग हुई है, 11:30 बजे भी हुई है, 12:30 बजे, 12:50 पे भी फायरिंग हुई है मेरे पे।
ਘਰ 'ਚ ਕੌਣ ਕੌਣ ਲੋਕ ਮੌਜੂਦ ਸੀ ਉਸ ਵਕਤ?
माता, बहन, बच्चे सारे थे, भाभी भी थी।
ਤੇ ਭਾਬੀ ਪ੍ਰੈਗਨੈਂਟ ਹੈ?
हाँ जी।
ਤੇ ਕਿਆ ਕਹਿ ਰਹੇ, ਪਹਿਲੇ ਬਾਹਰ ਪਟਾਕੇ ਫੁੱਟ ਰਹੇ ਆ?
हाँ जी।
ਤੇ ਤੁਸੀਂ ਆ ਕੇ ਦੇਖਿਆ, ਕਿੰਨੇ ਲੋਕ ਸੀ ਜਿਹੜੇ ਫਾਇਰਿੰਗ ਕਰਨ ਵਾਲੇ ਆ?
दो क लड़के जी।
ਦੋ ਲੜਕੇ। ਤੇ ਪੁਲਿਸ ਨੂੰ ਦੇ ਦਿੱਤੀ ਸ਼ਿਕਾਇਤ?
हाँ जी।
ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਦੋ ਮੁੰਡਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਜਿਹੜੀ ਤੁਹਾਨੂੰ ਤਸਵੀਰਾਂ ਦੇਖ ਰਹੇ ਹੋ, ਹੱਲੋ ਮਾਜਰਾ ਤੇ ਉਹ ਜਿਹੜੀ ਫਾਇਰਿੰਗ ਦੀ ਵਾਰਦਾਤ ਹੋਈ ਹੈ, ਦੋ ਮੁੰਡੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਨੇ।
ਫਾਇਰਿੰਗ ਕਰਦੇ ਨੇ, ਫਿਰ ਕੋਕ ਕਰਦੇ ਨੇ, ਫਿਰ ਫਾਇਰ ਕਰਦੇ ਨੇ, ਜਾਂ ਇੱਥੇ ਤੱਕ ਕਿ ਜਿਹੜੀ ਇੱਕ ਸੀਸੀਟੀਵੀ 'ਚ ਤਸਵੀਰਾਂ ਦੇਖੀ ਜਾ ਰਹੀਆਂ ਹੈ, ਉਹਦੇ 'ਚ ਉਹਨਾਂ ਦਾ ਰੌਂਡ ਵੀ ਫਸ ਜਾਂਦਾ ਹੈ ਚੈਂਬਰ ਦੇ ਵਿੱਚ, ਨਹੀਂ ਤਾਂ ਹੋਰ ਵੀ ਫਾਇਰਿੰਗ ਹੋ ਸਕਦੀ ਸੀ। ਇਹ ਅਸੀਂ ਨਹੀਂ ਕਹਿ ਰਹੇ, ਮੌਕੇ ਦੀ ਜਿਹੜੀ ਸੀਸੀਟੀਵੀ ਹੈ ਉਸ ਦੇ ਵਿੱਚ ਕੈਦ ਹੋਈਆਂ ਨੇ ਤਸਵੀਰਾਂ। ਤੁਹਾਨੂੰ ਦੱਸ ਦਈਏ ਫਾਇਰਿੰਗ ਕਰਨ ਵਾਲੇ ਕੌਣ ਹੈ, ਕਿਸ ਮਕਸਦ ਤੇ ਉਹਨਾਂ ਨੇ ਫਾਇਰਿੰਗ ਕੀਤੀ ਹੈ, ਕਿਆ ਉਹ ਆਪਣਾ ਦਬਦਬਾ ਬਣਾਉਣਾ ਚਾਹੁੰਦੇ ਸੀ, ਇਹ ਤਾਂ ਹੁਣ ਪੁਲਿਸ ਦੀ ਜਾਂਚ ਦੀ ਗੱਲ ਹੈ। ਤੁਹਾਨੂੰ ਦੱਸ ਦਈਏ ਮੋਨੂ ਜਸਵਾਲ ਕਿਸੇ ਕੇਸ 'ਚ ਅੰਦਰ ਹੈ ਜੀ?
हाँ जी, मेरा भाई है जी।
ਉਹ ਵੀ, ਉਹਦੇ ਪਰ ਵੀ ਕਾਫੀ ਸੰਗੀਨ ਆਰੋਪ ਸੀਗੇ, ਉਹ ਫਾਇਰਿੰਗ ਦੇ ਮਾਮਲੇ 'ਚ ਅੰਦਰ ਹੈ?
हाँ जी, एक गोली के अपराध में अंदर है जी।
ਗੋਲੀ ਦੇ ਅਪਰਾਧ 'ਚ। ਕੋਈ ਦੁਸ਼ਮਣੀ ਤੁਹਾਡੇ ਕਿਸੇ ਨਾਲ?
जी, हमारी कोई दुश्मनी नहीं।
ਕੋਈ ਪਰਿਵਾਰਿਕ ਦੁਸ਼ਮਣੀ?
ना, कोई भी नहीं।
ਇਹਨਾਂ ਦਾ ਕਹਿਣਾ ਹੈ ਇਹਨਾਂ ਦੇ ਭਾਈ ਤੇ ਜਿਹੜੇ ਫਾਇਰਿੰਗ ਦੇ ਮਾਮਲੇ 'ਚ ਉਹ ਜੇਲ੍ਹ 'ਚ ਹੈ। ਇਹਨਾਂ ਦਾ ਕਿਸੇ ਦੇ ਨਾਲ ਕੋਈ ਵਿਵਾਦ ਨਹੀਂ ਹੈ, ਨਾ ਹੀ ਕਿਸੇ ਨਾਲ ਝਗੜਾ। ਇਹਨਾਂ ਦੇ ਛੋਟੇ ਭਾਈ ਤੇ ਫਾਇਰਿੰਗ ਦੇ ਮਾਮਲੇ 'ਚ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ, ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ। ਫਿਲਹਾਲ ਇਹਨਾਂ ਦੇ ਘਰ ਤੇ ਜਦੋਂ ਫਾਇਰਿੰਗ ਹੋਈ, ਕਾਫੀ ਮਾਹੌਲ ਡਰਾਵਣਾ ਬਣ ਗਿਆ ਸੀ, ਕਾਫੀ ਦਹਿਸ਼ਤ ਦਾ ਮਾਹੌਲ ਸੀ। ਜਿਹੜੇ ਘਰ ਦੇ ਵਿੱਚ ਲੋਕ ਮੌਜੂਦ ਸੀ, ਉਹਨਾਂ ਵਿੱਚ ਵੀ ਕਾਫੀ ਦਹਿਸ਼ਤ ਫੈਲੀ ਹੋਈ ਹੈ ਤੇ ਸਥਾਨੀ ਜਿਹੜੇ ਲੋਕ ਸੀ ਜਿਨ੍ਹਾਂ ਨੇ ਫਾਇਰਿੰਗ ਦੀ ਵਾਰਦਾਤ ਦੇਖੀ ਹੈ, ਤਾਬੜਤੋੜ ਫਾਇਰਿੰਗ ਦੀ, ਉੱਥੇ ਸਥਾਨੀ ਲੋਕਾਂ ਵਿੱਚ ਵੀ ਕਾਫੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਆਖਰਕਾਰ ਕੌਣ ਇਹ ਲੋਕ, ਕਿਸ ਮਕਸਦ ਤੇ ਫਾਇਰਿੰਗ ਕੀਤੀ ਗਈ ਹੈ, ਕੀ ਉਹਨਾਂ ਦਾ ਮੈਸੇਜ ਸੀ, ਇਹ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਏਗਾ। ਫਿਲਹਾਲ ਇਹ ਦੇਰ ਰਾਤ ਦੀ ਤਸਵੀਰਾਂ ਨੇ ਹੱਲੋਮਾਜਰਾ ਤੋਂ, ਜਿੱਥੇ ਫਾਇਰਿੰਗ ਦੀ ਵਾਰਦਾਤ ਨੇ ਫਿਰ ਤੋਂ ਇੱਥੇ ਸਥਾਨੀ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਾ ਦਿੱਤਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਤਮਾਮ ਜਿਹੜੀ ਚੰਡੀਗੜ੍ਹ ਦੀਆਂ ਏਜੰਸੀਆਂ, Crime Branch, Operation Cell, District Crime Cell ਸਾਰੀਆਂ ਕੰਮ ਕਰ ਰਹੀਆਂ ਨੇ, ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ। ਆਖਰ ਕੌਣ ਲੋਕ ਸੀ, ਕਿਸ ਮਨਸੂਬੇ ਤੋਂ ਫਾਇਰਿੰਗ ਕੀਤੀ ਹੈ, ਇਹ ਹੁਣ ਜਾਂਚ ਦੀ ਗੱਲ ਹੈ। ਫਿਲਹਾਲ ਉਹਨਾਂ ਦੀ ਜਿਹੜੀ ਤਸਵੀਰਾਂ ਹੈ ਦੋ ਮੁੰਡਿਆਂ ਦੀਆਂ, ਜਿਹੜੇ ਨੌਜਵਾਨ ਫਾਇਰਿੰਗ ਕਰ ਰਹੇ ਹੈ, ਉਹ ਕੌਣ ਹੈ, ਇਹ ਹੁਣ ਇੱਕ ਜਾਂਚ ਦੀ ਗੱਲ ਹੈ। ਉਹਨਾਂ ਦੀ ਤਸਵੀਰਾਂ ਸੀਸੀਟੀਵੀ ਲੱਗੇ ਕੈਮਰੇ ਦੇ ਵਿੱਚ ਸਾਰੀਆਂ ਕੈਦ ਹੋ ਚੁੱਕੀਆਂ ਨੇ। ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਏਗਾ ਕਿ ਆਖਰ ਉਹਨਾਂ ਦਾ ਫਾਇਰਿੰਗ ਕਰਨੇ ਦੇ ਪਿੱਛੇ ਮਕਸਦ ਕੀ ਸੀ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ।